ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਗੇਟ ਖਜ਼ਾਨਾ ਤੋਂ ਗੇਟ ਹਕੀਮਾਂ ਤੱਕ ਨਾਜਾਇਜ਼ ਕਬਜ਼ਿਆਂ ਦੀ ਪਰਮਾਰ ਹੈ। ਫੁੱਟਪਾਥ ਤੇ ਸਬਜ਼ੀ ਵੇਚਣ ਵਾਲਿਆਂ ਵੱਲੋਂ ਪੂਰੀ ਤਰ੍ਹਾਂ ਫੁੱਟਪਾਥ ਮੱਲੇ ਹੋਏ ਹਨ, ਜਿਸ ਨੂੰ ਹਟਾਉਣ ਵਿੱਚ ਨਗਰ ਨਿਗਮ ਅਤੇ ਪੁਲਿਸ ਅਸਮਰੱਥ ਹਨ ਕਿਉਂਕਿ ਦੁਕਾਨਦਾਰ ਜਾਗਰੂਕ ਨਹੀਂ ਅਤੇ ਦੁਕਾਨਦਾਰ ਧੜੱਲੇ ਦੇ ਨਾਲ ਸੜਕਾਂ ਉੱਪਰ ਆ ਕੇ ਆਪਣੀ ਦੁਕਾਨਦਾਰੀ ਕਰ ਰਹੇ ਨੇ। ਗੇਟ ਹਕੀਮਾਂ ਚੌਂਕ ਵਿੱਚ ਚਾਰ ਪੁਲਿਸ ਮੁਲਾਜ਼ਮ ਬੜੇ ਹੀ ਸੁਚੱਜੇ ਢੰਗ ਨਾਲ ਡਿਊਟੀ ਕਰਦੇ ਹੋਏ ਦਿਖਾਈ ਦਿੱਤੇ, ਜਿਨ੍ਹਾਂ ਵੱਲੋਂ ਉਹਨਾਂ ਦੁਕਾਨਦਾਰਾਂ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਦੁਕਾਨਦਾਰ ਸਮਝਣ ਨੂੰ ਤਿਆਰ ਨਹੀਂ, ਜਿਸ ਨਾਲ ਟ੍ਰੈਫਿਕ ਪ੍ਰਣਾਲੀ ਪ੍ਰਭਾਵਿਤ ਹੁੰਦੀ ਹੈ। ਹੁਣ ਇਹਨਾਂ ਲੋਕਾਂ ਨੂੰ ਹੀ ਸੋਚਣਾ ਹੋਵੇਗਾ ਕਿ ਇਹ ਸ਼ਹਿਰ ਦੀ ਸੁੰਦਰਤਾ ਵਿਗਾੜ ਕੇ ਆਪਣਾ ਰੋਜ਼ਗਾਰ ਕਰਨਾ ਚਾਹਣਗੇ ਜਾਂ ਨਹੀਂ।
ਸੋ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਸੜਕਾਂ ਤੇ ਲੱਗੀਆਂ ਨੇ ਦੁਕਾਨਾਂ ਤੇ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਪਹੁੰਚੇ ਨੇ। ਟ੍ਰੈਫਿਕ ਤੁਸੀਂ ਦੇਖੋਗੇ ਕਿਸ ਤਰ੍ਹਾਂ ਜਾਮ ਹੁੰਦਾ ਹੈ ਜਦੋਂ ਦੁਕਾਨਾਂ ਸੜਕਾਂ ਤੇ ਆਉਂਦੀਆਂ ਨੇ ਤੇ ਟ੍ਰੈਫਿਕ ਦੇਖੋ ਕਿਸ ਤਰ੍ਹਾਂ ਜਾਮ ਹੈ ਤੇ ਦੁਕਾਨਾਂ ਸੜਕਾਂ ਤੇ ਨੇ। ਸੋ ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ ਹੋਏ ਤੁਸੀਂ ਗੇਟ ਹਕੀਮਾਂ ਚੌਂਕ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਤਸਵੀਰਾਂ ਜਿਹੜੀਆਂ ਨੇ ਇਹ ਗੇਟ ਹਕੀਮਾਂ ਚੌਂਕ ਦੀਆਂ ਨੇ ਤੇ ਮੁਲਾਜ਼ਮ ਜਿਹੜੇ ਨੇ ਉਹ ਬਹੁਤ ਵਧੀਆ ਤਰੀਕੇ ਨਾਲ ਲੱਗੇ ਨੇ, ਡਿਊਟੀ ਆਪਣੀ ਕਰ ਰਹੇ ਨੇ, ਲੋਕਾਂ ਨੂੰ ਸਮਝਾ ਰਹੇ ਨੇ। ਤੁਸੀਂ ਦੇਖੋ ਕਿ ਮੁਲਾਜ਼ਮ ਵੀ ਪਹੁੰਚੇ ਨੇ, ਪਰ ਦੁਕਾਨਦਾਰਾਂ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਸੜਕਾਂ ਦੇ ਉੱਪਰ ਦੁਕਾਨਾਂ ਨਾ ਲਾਉਣ। ਮਾਤਾ ਜੀ, ਤੁਸੀਂ ਵੀ ਸਮਝੋ ਨਾ, ਦੁਕਾਨ ਦੇਖੋ ਨਾ ਸੜਕ ਤੇ ਲੱਗੀ ਹੈ, ਟ੍ਰੈਫਿਕ ਦੇਖੋ, ਆਪਾਂ ਇੰਨਾ ਚੌੜਾ ਫੁੱਟਪਾਥ।
ਕਰ ਲੈਨੇ ਕਰ ਲੈਨੇ ਕਰ ਲੈਨੇ।
ਇਹਨਾਂ ਨੂੰ ਬਾਰ-ਬਾਰ ਕਹੀਦਾ, ਫਿਰ ਇਹਨਾਂ ਦੇ ਉੱਤੇ ਗਰੀਬੀ ਕਰਕੇ ਤਰਸ ਖਾ ਕੇ ਇਹ ਹਟਦੇ ਹੀ ਨਹੀਂ ਆ। ਕੀ ਕਹਿਣਾ ਚਾਹੁੰਦੇ ਆ ਕਿ ਜੇ ਅਸੀਂ ਕਹੀਏ ਤੇ ਫੇਰ ਕਹਿਣਾ ਕਿਸੇ ਨੇ ਗਰੀਬ ਨੂੰ ਕਹਿੰਦੇ ਆ, ਨਹੀਂ ਹਟਦੇ। ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਕਿ ਇੱਥੇ ਟ੍ਰੈਫਿਕ ਜਾਮ ਹੁੰਦੀ ਆ, ਤੁਸੀਂ ਨਾ ਲਾਓ, ਨਾ ਲਾਓ, ਮੇਨ ਚੌਂਕ ਆ, ਨਹੀਂ ਹਟਦੇ। ਹੁਣ ਨਹੀਂ ਕਰਨਗੇ ਤਾਂ ਫਿਰ ਇਹਨਾਂ ਤੇ ਕਾਰਵਾਈ ਕਰਾਂਗੇ ਜੋ ਬਣਦੀ ਆ। ਹੁਣ ਗਾਂਹ ਤੋਂ ਗਾਂਹ ਇਹੀ ਚੱਲੇਗਾ ਜੀ। ਠੀਕ ਹੈ ਜੀ।
ਤੁਸੀਂ ਸਮਝਾ ਕੇ ਵੀ ਆਏ ਹੋ, ਫਿਰ ਵੀ ਨਹੀਂ ਚੁੱਕ ਰਹੇ।
ਨਹੀਂ ਚੁੱਕ ਰਹੇ। ਜੇਕਰ ਹੁਣ ਅਸੀਂ ਜ਼ਿਆਦਾ ਕਿਹਾ ਤਾਂ ਕਿਸੇ ਨੇ ਕਹਿਣਾ ਜੀ ਪੁਲਿਸ ਇਹਨਾਂ ਨੂੰ ਤੰਗ ਕਰ ਰਹੀ ਆ। ਸੋਚਣ ਵਾਲੇ ਤਾਂ ਇਹੀ ਸੋਚਦੇ ਨਾ ਕਿ ਪੁਲਿਸ ਇਹਨਾਂ ਨੂੰ ਤੰਗ ਕਰਦੀ ਆ, ਇਹਨਾਂ ਦੀ ਰੋਜੀ ਰੋਟੀ ਤੇ ਲੱਤ ਮਾਰ ਰਹੀ ਆ। ਪਰ ਅਸੀਂ ਕਿਸੇ ਦੀ ਰੋਜੀ ਰੋਟੀ ਤੇ ਨਹੀਂ ਲੱਤ ਮਾਰ ਰਹੇ, ਅਸੀਂ ਤਾਂ ਇਹ ਕਹਿ ਰਹੇ ਹਾਂ ਕਿ ਸਮੱਸਿਆ ਪੈ ਰਹੀ ਜਿਹੜੀ ਉਹਨੂੰ ਵੇਖੋ, ਦਿਨ ਬ ਦਿਨ ਟ੍ਰੈਫਿਕ ਵੱਧ ਰਹੀ ਆ ਤੇ ਫਿਰ ਇਹਦੇ ਵਿੱਚ ਆਪਾਂ ਨੂੰ ਵੀ ਸੋਚਣਾ ਪੈਣਾ, ਸਾਰਿਆਂ ਨੂੰ ਰਲ ਮਿਲ ਕੇ ਸੋਚਣਾ ਪੈਣਾ ਕਿ ਆਪਣੀ ਗੱਡੀ ਕਿੱਥੇ ਬੈਕ ਕਰਨੀ ਆ, ਪਾਰਕ ਕੀ ਕਰਨਾ, ਕਿੱਥੇ ਖਿਲਾਰਨਾ, ਸੋਚਣਾ ਪਊਗਾ, ਫਿਰ ਜਾ ਕੇ ਠੀਕ ਹੋਊਗਾ। ਨਹੀਂ ਤੇ ਇਕੱਲਾ ਪੁਲਿਸ ਦਾ ਨਹੀਂ ਆ, ਪਬਲਿਕ ਨੂੰ ਵੀ ਸਹਿਯੋਗ ਦੇਣਾ ਪਊਗਾ।
ਇਸ ਵੇਲੇ ਕਿੰਨੇ ਤੁਹਾਡੇ ਮੁਲਾਜ਼ਮ ਜਿਹੜੇ ਨੇ ਇਸ ਵੇਲੇ ਪੂਰੇ ਚੌਂਕ 'ਚ ਤੈਨਾਤ ਨੇ?
ਚਾਰ ਜਣੇ ਆ ਜੀ ਅਸੀਂ।
ਫਿਰ ਵੀ ਨਹੀਂ ਮੈਨੇਜ ਹੋ ਰਹੀ ਐਨੀ ਟ੍ਰੈਫਿਕ।
ਫਿਰ ਵੀ ਦੇਖ ਲਓ, ਤੁਹਾਡੇ ਸਾਹਮਣੇ ਉੱਧਰ ਵੀ ਖਲੋਤੇ ਆ, ਉਹ ਵੀ ਖਲੋਤੇ ਆ, ਸਾਰੇ ਬੰਨੇ ਆ। ਫਿਰ ਮਸਾਂ ਆਣ ਕੇ ਕੰਟਰੋਲ ਹੋਇਆ।
ਗੇਟ ਹਕੀਮਾ ਚੌਂਕ ਤੋਂ ਲੈ ਕੇ ਤੇ ਗੇਟ ਖਜ਼ਾਨਾ ਤੱਕ ਜਿਹੜੀਆਂ ਸੜਕਾਂ ਦੇ ਉੱਤੇ ਦੁਕਾਨਾਂ ਆ ਗਈਆਂ ਨੇ, ਨਜਾਇਜ਼ ਕਬਜ਼ੇ ਲੱਗੇ ਹੋਏ ਨੇ ਤੇ ਅੱਜ ਅਚਾਨਕ ਹੀ ਪੁਲਿਸ ਮੁਲਾਜ਼ਮਾਂ ਵੱਲੋਂ ਬੜੀ ਵਧੀਆ ਡਿਊਟੀ ਕਰਦੇ ਹੋਏ ਉੱਥੇ ਦੁਕਾਨਦਾਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਦੁਕਾਨਦਾਰ ਜਿਹੜੇ ਨੇ ਉਹ ਸਮਝਣ ਨੂੰ ਤਿਆਰ ਨਹੀਂ। ਗੇਟ ਹਕੀਮਾ ਚੌਂਕ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਬਣੀ ਰਹਿੰਦੀ ਹੈ, ਪਰ ਸ਼ਲਾਘਾ ਕਰਾਂਗੇ ਇੱਥੇ ਪੁਲਿਸ ਮੁਲਾਜ਼ਮਾਂ ਦੀ ਕਿ ਉਹ ਚਾਰੇ ਪਾਸੇ ਹੀ ਚਾਰ ਮੁਲਾਜ਼ਮ ਜਿਹੜੇ ਨੇ ਉਹ ਖੜੇ ਨੇ ਤੇ ਫਿਰ ਵੀ ਟ੍ਰੈਫਿਕ ਦੇ ਨਾਲ ਉਹ ਜੂਝ ਰਹੇ ਨੇ ਤੇ ਟ੍ਰੈਫਿਕ ਫਿਰ ਵੀ ਉਹਨਾਂ ਦੇ ਵੱਸੋਂ ਬਾਹਰ ਹੈ। ਸੋ ਦੁਕਾਨਦਾਰਾਂ ਨੂੰ ਇਹੀ ਕਵਾਂਗੇ ਕਿ ਨਜਾਇਜ਼ ਕਬਜ਼ੇ ਨਾ ਕਰੋ, ਸਹੀ ਤਰੀਕੇ ਦੇ ਨਾਲ ਕਾਰੋਬਾਰ ਕਰੋ ਤਾਂ ਜੋ ਸ਼ਹਿਰ ਦੀ ਜਿਹੜੀ ਟ੍ਰੈਫਿਕ ਪ੍ਰਣਾਲੀ ਹੈ ਉਹ ਸੁਚਾਰੂ ਢੰਗ ਨਾਲ ਚੱਲ ਸਕੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.